ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਅੱਜ ਦਿਨ ਹੈਗਾ ਵੀਰਵਾਰ ਦਾ ਤੇ ਸਹਿਜਪ੍ਰੀਤ ਹੋ ਰਿਹਾ ਤਿਆਰ। ਜਿਵੇਂ ਕਿ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਸਹਿਜਪ੍ਰੀਤ ਜਾਊਗਾ ਇੱਕ ਪ੍ਰੋਗਰਾਮ ਤੇ, ਤੇ ਸਹਿਜਪ੍ਰੀਤ ਜਾ ਰਿਹਾ ਹੁਣ, ਤਿਆਰ ਹੋ ਗਿਆ, ਬਸ ਆਪਦਾ ਪਟਕਾ ਸੈੱਟ ਕਰ ਰਿਹਾ। ਕਾਫੀ ਟਾਈਮ ਲੱਗ ਜਾਂਦਾ ਇਹਨੂੰ ਤਿਆਰ ਹੋਣ ਨੂੰ, ਇਹਦੇ ਪਟਕੇ ਵਗੈਰਾ ਨਹੀਂ ਲੋਟ ਆਉਂਦੇ। ਹੈਲੋ ਬੁਲਾਓ ਸਹਿਜ। ਸਹਿਜ
ਹੈਲੋ।
ਤੇ ਅੱਜ ਜਾ ਰਿਹਾ ਜੀ ਇਹ ਦੁਕਾਨ ਦੀ ਮੂਹਰਤ ਤੇ, ਸੁਖਮਨੀ ਸਾਹਿਬ ਦਾ ਪਾਠ ਆ ਉੱਥੇ, ਤੇ ਤਾਂ ਕਰਕੇ ਫਿਰ ਸਾਜਰੇ ਜਾਣਾ ਹੈ, ਟਾਈਮ ਲੱਗ ਜਾਣਾ। 9:30 ਵਜੇ ਦਾ ਟਾਈਮ ਦਿੱਤਾ ਉਹਨਾਂ ਨੇ। ਤੇ ਬਸ ਹੁਣ ਇਹ ਜਾਊਗਾ ਤਿਆਰ ਹੋ ਕੇ। ਬਾਕੀ ਮੈਂ ਲੱਗੀ ਹਾਂ ਜਸਕਰਨ ਨੂੰ ਤਿਆਰ ਕਰਨ।
ਇਹ ਛੁੱਟੀਆਂ ਬਹੁਤ ਕਰਦਾ, ਅੱਜ ਪੇਪਰ ਸੀ ਤਾਂ ਵੀ ਨਹੀਂ ਜਾਂਦਾ ਹੈਗਾ ਸਕੂਲ, ਦੇਖ ਲਓ। ਮੈਂ ਵੀ ਨਹੀਂ ਜਾਣਾ ਹੈ।
ਤੇ ਬਾਹਰ ਰੱਖ,
ਆਹ ਵਿੱਚ ਰੱਖਾਂਗੇ ਬਾਹਰ ਕੋਟੀ ਤੋਂ।
ਹਾਂ ਕੋਟੀ ਦੇ ਉੱਤੇ ਕਰ। ਤੇ ਇੱਧਰ ਪਿਆ ਜਸਕਰਨ। ਹੈਲੋ ਗਏ ਜਸਕਰਨ, ਜਸਕਰਨ ਹੈਲੋ। ਇਹ ਥੋੜ੍ਹਾ ਨਾਰਾਜ਼ ਆ, ਪਰ ਇਹਨੂੰ ਮੈਂ ਕਿਹਾ ਵੀ ਕੱਲ੍ਹ ਨੂੰ ਆਪਾਂ ਨੇ ਜਾਣਾ, ਕੱਲ੍ਹ ਨੂੰ ਸਹਿਜਪ੍ਰੀਤ ਸਕੂਲ ਜਾਊਗਾ। ਲਓ ਜੀ, ਇੱਥੇ ਮੇਰੇ ਥੋੜ੍ਹੀ ਜਿਹੀ ਮਲਾਈ ਪਈ ਸੀ ਰਿੜਕਣ ਵਾਲੀ, ਉਹ ਲੱਗੀ ਆ ਰਿੜਕਣ। ਕਈ ਦਿਨ ਦੇ ਘੋਲ ਜਿਹੀ ਹੋ ਜਾਂਦੀ। ਮੈਂ ਚੱਲ ਅੱਜ ਬਣਾ ਦਾਂ ਧਾਰਾਂ ਚੋਣ ਤੋਂ ਪਹਿਲਾਂ ਪਹਿਲਾਂ। ਧਾਰਾਂ ਚੋਣ ਚੱਲਦੇ ਆ, ਕੱਖ ਪਾ ਜਾਂਦੇ, ਕੱਖਾਂ ਵਾਲਾ ਕੰਮ ਨਿਬੜ ਜਾਂਦਾ। ਮੈਨੂੰ ਇਹ ਖੋਲੀ ਲੱਗਦੀ ਹੈ ਤਾਂ ਹੈ ਖੋਲੀ ਸੀਗੀ ਤਾਂ ਹੀ ਉਹ ਲਾਟੂ ਜਿਹਾ ਥੱਲੇ ਨਾਲੇ ਹਿੱਲਦਾ ਹੀ ਆ।
ਲਓ ਜੀ, ਘਿਓ ਬਣਾਉਣ ਤੋਂ ਬਾਅਦ ਕੋਈ ਵੀ ਵੀਡੀਓ ਨਹੀਂ ਬਣਾਈ ਹੈਗੀ। ਜਦੋਂ ਮੈਂ ਰਿੜਕਦੀ ਸੀਗੀ ਮੱਖਣੀ ਤੇ ਜਦੋਂ ਮਲਾਈ ਰਿੜਕਦੀ ਤੀ, ਉਸ ਤੋਂ ਬਾਅਦ ਕੋਈ ਵੀਡੀਓ ਨਹੀਂ ਬਣਾਈ ਹੈਗੀ, ਕਿਉਂਕਿ ਜੀ ਕੰਮ ਕਾਰ ਬਹੁਤ ਹੋ ਜਾਂਦੇ ਆ। ਫਿਰ ਮੈਂ ਪਸ਼ੂਆਂ 'ਚ ਚਲੇ ਗਈ, ਉਹ ਕੰਮ ਨਿਬੇੜ ਕੇ ਆਈ ਤੇ ਉਸ ਤੋਂ ਬਾਅਦ ਕੱਪੜਿਆਂ ਤਹਾਂ ਮਾਰਨੇ ਪਈਆਂ ਸੀਗੀਆਂ, ਬਹੁਤ ਜ਼ਿਆਦਾ ਕੰਮ, ਮਤਲਬ ਰੋਟੀ ਵਗੈਰਾ ਪਕਾਉਣ ਤੋਂ ਬਾਅਦ, ਨਿਬੇੜਨ ਤੋਂ ਬਾਅਦ। ਤੇ ਹੁਣ ਮੈਂ ਕੱਪੜੇ ਤਹਾਂ ਮਾਰ ਕੇ ਹਟੀ ਹਾਂ ਤੇ ਹੁਣ ਇਹਨਾਂ ਨੂੰ ਲਾਉਂਦੇ ਹਾਂ ਅਲਮਾਰੀ ਦੇ ਵਿੱਚ। ਨਹੀਂ, ਦਿਨ 'ਚ ਤਾਂ ਟਾਈਮ ਲੱਗਦਾ ਨਹੀਂ, ਮੈਂ ਕਿਹਾ ਵੀ ਚੱਲ ਹੁਣ ਮਾਰ ਦਿੰਦੇ ਹਾਂ, ਨਾਲੇ ਫਿਰ ਆਏ ਆ ਸਵੇਰੇ ਫੇਰ ਨਹੀਂ ਟਾਈਮ ਲੱਗਣਾ ਹੈਗਾ ਤਹਾਂ ਮਾਰਨ ਦਾ। ਸਵੇਰੇ ਮੈਂ ਵੀ ਜਾਣਾ ਹੈ, ਅੱਜ ਸਹਿਜਪ੍ਰੀਤ ਵੀ ਗਿਆ ਸੀਗਾ ਤੇ ਕੱਲ੍ਹ ਨੂੰ ਮੈਂ ਤੇ ਜਸਕਰਨ ਜਾਵਾਂਗੇ। ਉਹ ਤੁਹਾਨੂੰ ਵੀਡੀਓ ਦੇ ਵਿੱਚ ਪਤਾ ਲੱਗੂ ਕਿੱਥੇ ਗਏ ਸੀ ਆਪਾਂ ਜਾਣਾ ਕੱਲ੍ਹ ਵਾਲੇ ਬਲੌਗ ਦੇ ਵਿੱਚ। ਤੇ ਮੈਂ ਨਾ ਹੁਣ ਇੱਥੇ ਤਹਾਂ ਮਾਰ ਕੇ ਹਟੀ ਸੀਗੀ, ਹਾਲੇ ਮੈਂ ਪ੍ਰੈਸ ਕਰਕੇ ਰੱਖਣੀ ਆ ਸੂਟ ਨੂੰ ਜਿਹੜਾ ਕੱਲ੍ਹ ਨੂੰ ਪਾਉਣਾ ਹੈ, ਕਿਉਂਕਿ ਜੀ ਕਈ ਵਾਰ ਸਵੇਰ ਨੂੰ ਲਾਈਟ ਨਹੀਂ ਹੁੰਦੀ ਹੈਗੀ। ਫਿਰ ਜਿਸ ਦਿਨ ਜਾਣਾ ਹੁੰਦਾ ਨਾ, ਉਸ ਦਿਨ ਲਾਈਟ ਭਜਾ ਦਿੰਦੇ ਨੇ, ਪਤਾ ਨਹੀਂ ਕੀ ਗੱਲਬਾਤ ਆ, ਐਕਣੇ ਹੁੰਦਾ ਸਾਡੇ ਨਾਲ ਤਾਂ। ਤਾਂ ਕਰਕੇ ਫਿਰ ਹੁਣ ਹੈਗੀ ਆ ਲਾਈਟ ਤੇ ਆਪਾਂ ਹੁਣ ਇਹ ਪ੍ਰੈਸ ਕਰਕੇ ਰੱਖ ਲਾਂਗੇ। ਸਵੇਰ ਨੂੰ ਤਾਂ ਹੋਰੇ ਕੰਮ ਨਹੀਂ ਲੋਟ ਆਉਂਦੇ ਹੈਗੇ। ਇੱਕ ਜਾਣਾ ਸਾਜਰੇ ਆ, ਉਸ ਟਾਈਮ ਠੰਡ ਵੀ ਬਹੁਤ ਆ, ਸਵੇਰੇ ਸਵੇਰੇ ਤਾਂ ਕਿੰਨੀ ਠੰਡ ਹੁੰਦੀ ਆ, ਠੰਡ ਦੇ ਵਿੱਚ ਜਾਣਾ ਪੈਣਾ। ਤੇ ਇੱਕ ਨੂੰ ਬਹੁਤ ਔਖਾ ਲੱਗਦਾ ਸਾਜਰੇ ਸਾਜਰੇ ਕੰਮ ਨਿਬੇੜ ਕੇ ਜਾਣਾ, ਇੱਕ ਕਰਕੇ ਜਾਣਾ ਪੈਂਦਾ ਐਂ। ਬਾਅਦ 'ਚ ਫਿਰ ਨਹੀਂ, ਫਿਰ ਦੁਬਾਰਾ ਮੈਨੂੰ ਆ ਕੇ ਕਰਨਾ ਪੈਣਾ, ਫਿਰ ਕੰਮ ਜ਼ਿਆਦਾ ਹੋ ਜਾਂਦਾ। ਤੇ ਜਿੰਨਾ ਕੁ ਹੋ ਸਕਿਆ ਉਨਾ ਕੁ ਕਰਕੇ ਜਾਊਂਗੀ, ਬਾਕੀ ਇੱਦਾਂ ਹੀ ਛੱਡ ਜਾਂਗੇ। ਤੇ ਹੁਣ ਮੈਂ ਅਲਮਾਰੀ ਦੇ ਵਿੱਚ ਲਾ ਦਾਂ ਕੱਪੜਿਆਂ ਨੂੰ, ਰੱਖ ਦਈਏ ਹੈ ਨਾ। ਬੱਚੇ ਸੌਂ ਗਏ ਰੋਟੀ ਪਾਣੀ ਖਾ ਕੇ, ਆਪਦਾ ਦੁੱਧ ਵਗੈਰਾ ਪੀ ਕੇ ਸਾਰੇ ਸੌਂ ਗਏ, ਮੈਂ ਹੀ ਰਹਿੰਦੀ ਹਾਂ, ਮੈਂ ਹੀ ਆਪਦੇ ਕੰਮ ਨਿਬੇੜਨ ਲੱਗੀ ਹੋਈ ਹਾਂ। ਹਾਲੇ ਫਿਰ ਦੇਖ ਲਓ, ਇਹ ਕੰਮ ਕਰਕੇ ਉਸ ਤੋਂ ਬਾਅਦ ਐਡੀਟਿੰਗ ਕਰਨੀ ਹੈ ਹਾਲੇ। ਮੈਨੂੰ ਤਾਂ ਕਾਫੀ ਟਾਈਮ ਲੱਗ ਜਾਂਦਾ ਤਾਂ। ਬਾਕੀ ਜੀ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਮੈਂ ਕਿਹਾ ਸੀਗਾ ਵੀ ਤੁਹਾਨੂੰ ਗੁੱਡ ਨਿਊਜ਼ ਦਊਂਗੀ ਜਿਹੜੀ ਆਊ ਹੈ ਨਾ ਵੀ ਆਪਾਂ ਨੂੰ, ਤੇ ਉਹ ਗੁੱਡ ਨਿਊਜ਼ ਇਹ ਆ ਕਿ ਆਪਣਾ ਚੈਨਲ ਪੂਰੀ ਤਰ੍ਹਾਂ ਹੈ ਨਾ ਮੋਨੋਟਾਈਜ਼ ਹੋ ਗਿਆ ਤੇ ਆਪਣੇ ਚੈਨਲ 'ਤੇ ਮਸ਼ਹੂਰੀਆਂ ਲੱਗ ਗਈਆਂ, ਹੁਣ ਡਾਲਰ ਵਗੈਰਾ ਬਣਨ ਲੱਗ ਗਏ। ਤੇ ਪਲੀਜ਼ ਹੱਥ ਜੋੜ ਕੇ ਬੇਨਤੀ ਆ ਹੈ ਨਾ, ਵੀਡੀਓ ਨੂੰ ਫੁੱਲ ਦੇਖ ਲਿਆ ਕਰੋ, ਸਕਿੱਪ ਨਾ ਕਰਿਆ ਕਰਿਓ। ਤੇ ਜਿਹੜੀ ਮਸ਼ਹੂਰੀ ਆਉਂਦੀ ਆ, ਐਡਸ ਆਉਣਗੀਆਂ ਆਪਣੀ ਵੀਡੀਓ ਦੇ ਵਿੱਚ, ਉਹਨੂੰ ਵੀ ਦੇਖਿਆ ਕਰਿਓ ਹੈ ਨਾ, ਅਤੇ ਸਕਿੱਪ ਨਾ ਕਰਿਆ ਕਰਿਓ। ਤੇ ਪਲੀਜ਼ ਤੁਹਾਡੇ ਸਹਿਯੋਗ ਦੇ ਨਾਲ ਹੀ ਇੱਥੇ ਤੱਕ ਪਹੁੰਚਿਆ ਤੇ ਅੱਗੇ ਵੀ ਜਾਣਾ ਆਪਾਂ ਨੇ, ਤੁਹਾਡੇ ਸਹਿਯੋਗ ਨਾਲ ਹੀ ਅੱਗੇ ਜਾ ਸਕਦੇ ਹਾਂ। ਪਲੀਜ਼ ਫੁੱਲ ਸਪੋਰਟ ਕਰਿਓ ਹੈ ਨਾ। ਜੇ ਚੈਨਲ 'ਤੇ ਨਵੇਂ ਹੋ ਤਾਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰਿਓ ਹੈ ਨਾ। ਤੇ ਬਸ ਜੀ, ਤੁਹਾਡੇ ਸਪੋਰਟ ਨਾਲ ਹੀ ਆਪਾਂ, ਜੇ ਤੁਸੀਂ ਸਪੋਰਟ ਕਰੋਗੇ। ਆਪਣਾ ਨਾ ਵਾਚ ਟਾਈਮ ਪਹਿਲਾਂ ਜਿਹੜਾ ਜਦੋਂ ਚੈਨਲ ਅੱਧਾ ਮੋਨੋਟਾਈਜ਼ ਹੋਇਆ ਸੀਗਾ ਉਸ ਟਾਈਮ ਤੇ 1000 ਰਹਿੰਦਾ ਸੀਗਾ ਵਾਚ ਟਾਈਮ, ਉਹ ਵੀ ਆਪਣਾ ਕੰਪਲੀਟ ਹੋ ਗਿਆ। ਹੁਣ ਐਡਸ ਲੱਗ ਗਈ ਆਪਣੇ ਚੈਨਲ ਤੇ, ਅੱਜੇ ਲੱਗੀ ਆ ਤੇ ਹੁਣੇ ਮੈਂ ਕਰਕੇ ਹਟੀ ਆ। ਦੁਪਹਿਰੇ ਹੋ ਗਿਆ ਸੀਗਾ ਤੇ ਹੋ ਤਾਂ ਕੱਲ੍ਹ ਜਾਣਾ ਸੀ, ਕੱਲ੍ਹ ਸਿਰਫ 1 ਘੰਟੇ ਦਾ ਫਰਕ ਰਹਿ ਗਿਆ, 1 ਘੰਟਾ ਨਹੀਂ ਮਿਲਿਆ ਸੀ ਆਪਾਂ ਨੂੰ ਤੇ ਉਹ ਵਿੱਚ ਐਡ ਨਹੀਂ ਹੋਇਆ ਸੀਗਾ, ਉਹ ਅੱਜ ਹੋਇਆ। ਤੇ ਫਿਰ ਅੱਜ ਆਪਣਾ 1:30 ਵਜੇ ਚੈਨਲ ਪੂਰੀ ਤਰ੍ਹਾਂ ਮੋਨੋਟਾਈਜ਼ ਹੋ ਗਿਆ ਸੀਗਾ ਤੇ ਫਿਰ ਮਸ਼ਹੂਰੀਆਂ ਮਤਲਬ ਐਡਸ ਲਈ ਅਪਲਾਈ ਕਰਨ ਤੋਂ ਰਹਿ ਗਿਆ ਸੀਗਾ, ਉਹ ਮੈਂ ਹੁਣ ਆਪਦੇ ਭਰਾ ਤੋਂ ਕਰਾ ਕੇ ਹਟੀ ਹਾਂ। ਜਿਵੇਂ ਮੈਂ ਤੁਹਾਨੂੰ ਹੈ ਨਾ ਅੱਗੇ ਵੀ ਦੱਸਿਆ ਵੀ YouTube ਬਾਰੇ ਮੈਨੂੰ ਇੰਨੀ ਜਾਣਕਾਰੀ ਤਾਂ ਹੈ ਨਹੀਂ ਗੀ ਹੈ ਨਾ, ਵੀ ਮੇਰਾ ਭਰਾ ਹੀ ਕਰਦਾ ਸਾਰਾ ਕੁਛ ਇਹਦਾ ਤੇ ਉਹਨੇ ਹੀ ਕਰਵਾਇਆ, ਹੁਣ ਉਹ ਕਰਕੇ ਹਟੀ ਹਾਂ। ਤੇ ਹੁਣ ਜਦੋਂ ਦੇਖੀਆਂ ਹੈ ਨਾ, ਮਤਲਬ ਵੀਡੀਓ ਚਲਾ ਕੇ ਐਡਸ ਲੱਗ ਚੁੱਕੀਆਂ ਨੇ। ਬਾਕੀ ਤੁਸੀਂ ਵੀ ਦੱਸ ਦਿਓ ਹੈ ਨਾ, ਮਤਲਬ ਜਦੋਂ ਇਹ ਤੁਹਾਡੇ ਕੋਲ ਕੱਲ੍ਹ ਨੂੰ ਵੀਡੀਓ ਆਊਗੀ ਕਿ ਇਹ 'ਤੇ ਐਡਸ ਲੱਗ ਗਈਆਂ ਕਿ ਨਹੀਂ, ਮੈਸੇਜ ਕਰਕੇ ਜ਼ਰੂਰ ਦੱਸਿਓ। ਤੇ ਕੱਲ੍ਹ ਤੁਹਾਨੂੰ ਘੁਮਾ ਕੇ ਲੈ ਕੇ ਆਉਂਦੇ ਆਪਾਂ, ਕੱਲ੍ਹ ਵਾਲਾ ਬਲੌਗ ਉੱਥੇ ਬਣਾਵਾਂਗੇ। ਅਲਮਾਰੀ ਦਾ ਖੜਕਾ ਬਹੁਤ ਹੁੰਦਾ, ਬੱਚੇ ਸੁੱਤੇ ਪਏ ਨੇ ਤੇ ਮੈਂ ਵੀ ਹੁਣ ਜੀ ਪ੍ਰੈਸ ਕਰ ਲਾਂ ਹੈ ਨਾ, ਪ੍ਰੈਸ ਕਰਕੇ ਤਿਆਰੀ ਕਰਕੇ ਰੱਖ ਲਾਂ। ਤੇ ਇੱਧਰ ਕੱਢੇ ਪਏ ਨੇ ਮੇਰੇ ਪ੍ਰੈਸ ਵਾਲੇ ਕੱਪੜੇ। ਤੇ ਬਾਕੀ ਹੁਣ ਆਪਾਂ ਵੀਡੀਓ the and we ਇੱਥੇ ਹੀ ਕਰਦੇ ਹਾਂ, ਛੋਟੀ ਜਿਹੀ ਬਣੀ ਆ ਕਿਉਂਕਿ ਜੀ ਹੁਣ ਦਿਨ ਵੀ ਛੋਟੇ ਛੋਟੇ ਨੇ, ਕੰਮ ਇੰਨੇ ਜ਼ਿਆਦਾ ਨੇ, ਵੀਡੀਓ ਕਿਸੇ ਤਰ੍ਹਾਂ ਨਹੀਂ ਬਣਦੀ ਹੈਗੀ ਲੋਟ। ਕੋਈ ਗੱਲ ਨਹੀਂ, ਹੌਲੀ ਹੌਲੀ ਬਣਾਇਆ ਕਰਾਂਗੇ ਹੈ ਨਾ, ਉਹ ਫੁੱਲ ਡੇ ਦੀਆਂ ਬਣਾਇਆ ਕਰਾਂਗੇ, ਜਿਹੜਾ ਕੰਮ ਕਰਿਆ ਕਰਾਂਗੇ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਬਸ ਇਸੇ ਤਰ੍ਹਾਂ ਹੀ ਸਪੋਰਟ ਕਰਦੇ ਰਹੋ। ਤੇ ਹੁਣ ਆਪਾਂ ਬਲੌਗ the and ਵੀ ਇੱਥੇ ਕਰਦੇ ਹਾਂ। ਜੇਕਰ ਅੱਜ ਦੀ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ। Okay, bye bye, tata.